ਦਾਰੂ ਬਣ ਜਾਂਦੇ ਨੇ। ਜਿੰਨਾ ਬੰਦੇ ਦਾ ਮਨ ਦੁੱਖਾਂ ਵਿੱਚ ਆ ਕੇ ਲੱਗਦਾ ਹੈ ਨਾ ਜੀ, ਸੁੱਖਾਂ ਵਿੱਚ ਓਨਾ ਨਹੀਂ ਜੇ ਲੱਗਦਾ। ਵੇਖੋ, ਵਿਆਹ ਹੋਵੇ ਬੰਦੇ ਘਰ ਵਿੱਚ ਤੇ ਬੰਦਾ ਕਹਿੰਦੇ ਕਿ ਗੁਰਦੁਆਰੇ ਜਾਣਾ ਹੈ ਜੀ, ਕੁਝ ਸਮੇਂ ਵਾਸਤੇ ਜਾਂਦਾ ਹੈ, ਉੱਥੇ ਲਾਵਾਂ ਵੀ ਪੜ੍ਹਨ ਵਾਸਤੇ ਕਹਿੰਦਾ ਭਾਈ ਸਾਹਿਬ ਜੀ ਜਲਦੀ ਜਲਦੀ ਕੰਮ ਨਿਬੇੜ ਦਿਓ। ਆਨੰਦ ਕਾਰਜ ਵਾਲੇ ਦਿਨਾਂ ਵਿੱਚ ਵੀ ਕੰਮ ਨਿਬੇੜਨ ਤੇ ਲੱਗਾ ਹੋਇਆ ਹੈ। ਖੁਸ਼ੀ ਦਾ ਦਿਨ ਹੈ, ਸੁੱਖਾਂ ਦਾ ਦਿਨ ਹੈ, ਮਾਲਕ ਨੇ ਖੁਸ਼ੀਆਂ ਬਖਸ਼ੀਆਂ, ਤਾਂ ਵੀ ਜਾ ਕੇ ਕਹਿੰਦਾ ਬਾਬਾ ਬਾਬਾ ਜੀ ਛੇਤੀ ਛੇਤੀ ਕੰਮ ਨਿਬੇੜ ਦਿਓ। ਜਦੋਂ ਇਹੋ ਜਿਹੇ ਸਮੇਂ ਵਿੱਚ ਆ ਕੇ ਵੀ ਬੰਦਾ ਛੇਤੀ ਕੰਮ ਨਿਬੇੜਨ ਦੀਆਂ ਗੱਲਾਂ ਕਰੇ, ਤੇ ਦੂਜਾ ਪੱਖ ਵੇਖੋ, ਅੰਤਮ ਅਰਦਾਸ ਵਿੱਚ ਬੰਦਾ ਪਹੁੰਚਦਾ ਨਾ, ਭਾਵੇਂ ਜਿੱਦਾਂ ਮਰਜ਼ੀ ਪਹੁੰਚਦਾ ਹੈ, ਅੱਧਾ ਘੰਟਾ ਘੰਟਾ ਬੈਠਦਾ ਹੈ, ਉਦੋਂ ਬੰਦਾ ਕਦੇ ਨਹੀਂ ਕਹਿੰਦਾ ਵੀ ਜਲਦੀ ਜਲਦੀ ਕੰਮ ਨਿਬੇੜੋ। ਉਦੋਂ ਕਹਿੰਦਾ ਜੀ, ਕਿਉਂਕਿ ਸਾਰੇ ਉਦੋਂ ਇਸ ਟਾਈਮ ਇਮੋਸ਼ਨਲ ਹੋਏ ਨੇ, ਦੁੱਖਾਂ ਵਿੱਚੋਂ ਦੀ ਨਿਕਲ ਰਹੇ ਨੇ, ਪਰਿਵਾਰ ਦਾ ਵਿਛੋੜਾ ਪਿਆ ਹੋਇਆ ਏ, ਉਦੋਂ ਫਿਰ ਐ ਚਿੱਤ ਬੈਠਾ ਹੋਇਆ ਕੀਰਤਨ ਵਿੱਚ ਸ਼ਾਂਤਮਈ, ਕਿਤੇ ਹਿੱਲ ਜੁਲ ਨਹੀਂ, ਐ ਇੱਕ ਚੌਂਕੜੀ ਵਿੱਚ ਬੈਠਾ। ਉਦੋਂ ਅੰਤਮ ਅਰਦਾਸ ਹੋ ਰਹੀ ਹੈ, ਬੈਠੇ ਨਾ ਸਾਰੇ, ਉਦੋਂ ਕੋਈ ਹਿੱਲ ਜੁਲ ਨਹੀਂ। ਦੁੱਖਾਂ ਵਿੱਚ ਬੰਦਾ ਟਿਕ ਕੇ ਬੈਠ ਜਾਂਦਾ ਹੈ, ਸੁੱਖਾਂ ਵਿੱਚ ਰੱਬ ਦਾ ਚੇਤਾ ਨਹੀਂ ਜੇ ਰਹਿੰਦਾ। ਸੁੱਖ ਰੋਗ ਹੋ ਜਾਂਦੇ ਆ ਨਾ ਫਿਰ। ਦੁੱਖਾਂ ਵਿੱਚ ਰੱਬ ਨੂੰ ਚੇਤੇ ਕਰਦਾ। ਦੁੱਖ ਆ ਜਾਣ ਬੰਦੇ ਨੂੰ ਤੇ ਬੰਦਾ ਭੱਜ ਕੇ ਅਰਦਾਸ ਕਰਦਾ, ਮਾਲਕਾ ਮੇਰੀ ਬਾਂਹ ਫੜ, ਮੈਂ ਡਿੱਗ ਗਿਆ, ਮੈਂ ਡੋਲ ਗਿਆ। ਦੁੱਖ ਦਾਰੂ ਬਣ ਗਿਆ ਉਦੋਂ। ਦੁੱਖਾਂ ਵਿੱਚ ਰੱਬ ਚੇਤੇ ਆ ਜਾਂਦਾ ਹੈ। ਮੈਂ ਬੇਨਤੀ ਕਰਾਂ, ਸੁੱਖਾਂ ਵਿੱਚ ਭਾਵੇਂ ਚਿੱਤ ਚਿੱਤ ਪਰਮਾਤਮਾ ਵਿੱਚ ਲੱਗੇ ਜਾਂ ਨਾ ਲੱਗੇ, ਕੋਈ ਭਰੋਸਾ ਨਹੀਂ ਬੰਦੇ ਦਾ। ਇਹ ਤਾਂ ਕੋਈ ਤਪੀ ਹੋਵੇ, ਕੋਈ ਅਭਿਆਸੀ ਹੋਵੇ, ਕੋਈ ਰੱਬ ਦੇ ਨਾਮ ਵਿੱਚ ਜੁੜੀ ਹੋਈ ਕੋਈ ਗੁਰਮੁਖ ਰੂਹ ਹੋਵੇ, ਸੁੱਖਾਂ ਵਿੱਚ ਵੀ ਰੱਬ ਨੂੰ ਚੇਤੇ ਕਰ ਲੈਂਦਾ ਏ। ਤੇ ਯਾਦ ਕਰਿਓ, ਜਦੋਂ ਰੱਬ ਵਿੱਚ ਚਿੱਤ ਜੋੜਨਾ ਏ, ਉਸ ਵੇਲੇ ਜੋੜਿਓ ਜਦੋਂ ਦੁੱਖਾਂ ਵਿੱਚੋਂ ਦੀ ਨਿਕਲ ਰਹੇ ਹੋਈਏ। ਕਿਉਂਕਿ